ਕਿ ਤੁਸੀਂ ਆਪਣੀ ਵੋਟ ਦੇ ਨਾਲ ਤੁਹਾਡੇ ਨੁਮਾਇੰਦੇ ਚੁਣਦੇ ਰਹੇ ਹੋ, ਉਹ ਨੁਮਾਇੰਦੇ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਚੁਣੇ, ਉਹ ਚੁਣ ਕੇ ਜਿਨ੍ਹਾਂ ਨੇ ਤੁਹਾਡੇ ਹਿੱਤਾਂ ਦੀ, ਤੁਹਾਡੇ ਸੂਬੇ ਦੀ, ਤੁਹਾਡੇ ਦੇਸ਼ ਦੀ ਰਾਖੀ ਕਰਨੀ ਸੀ, ਤੇ ਅੱਜ ਉਹਨਾਂ ਦੇ ਮਨਸੇ ਕੀ ਹੋ ਗਏ ਨੇ। ਤੁਸੀਂ ਪਿਛਲੇ ਸਮੇਂ ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਦੇਖ ਕੇ ਇਸ ਗੱਲ ਦੇ ਉੱਤੇ ਵੋਟ ਦਿੱਤੀ ਕਿ ਕਿ ਨਵਾਂ ਇਨਕਲਾਬ ਕਰਨ ਚੱਲੇ ਆ, ਜਿਹੜਾ ਪਝੱਤਰ ਸਾਲਾਂ 'ਚ ਕੁਝ ਨਹੀਂ ਹੋਇਆ ਉਹ ਕੁਝ ਕਰਨ ਚੱਲੇ ਆ। ਵਾਕਈ ਉਹ ਕੁਝ ਹੋ ਰਿਹਾ ਹੈ ਕਿ ਜੋ ਕੁਝ ਉਹਨਾਂ ਨੇ ਨਹੀਂ ਕੀਤਾ ਸੀ ਇਹ ਉਦੋਂ ਅੱਗੇ ਟੱਪ ਗਏ। ਉਹ ਗੱਲ ਅੱਜ ਤੁਹਾਡੇ ਕੋਲ ਅਸੀਂ ਇਹ ਲੈ ਕੇ ਆਏ ਆ ਕਿ ਕੀ ਕੀ ਕਰਨ ਚੱਲੇ ਨੇ ਇਹ ਸਰਕਾਰਾਂ। ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਤੁਸੀਂ ਇਹ ਲਾਓ, ਤੁਸੀਂ ਸਾਰੇ ਉੱਥੇ ਮਨਰੇਗਾ ਵਰਕਰ ਲਗਭਗ ਮੋਸਟਲੀ ਜ਼ਿਆਦਾ ਹੀ ਬੈਠੇ ਹੋ। ਮਨਰੇਗਾ ਕਾਨੂੰਨ ਬਣਿਆ ਤਾਂ ਇਹਨਾਂ ਨੇ ਖੁਦ ਬਣਾਇਆ, ਇੱਥੋਂ ਦੀ ਪਾਰਲੀਮੈਂਟ ਨੇ ਬਣਾਇਆ, ਜਿਹਦੇ ਵਿੱਚ ਗਰੰਟੀ ਦਾ ਕਾਨੂੰਨ ਸੀ ਕਿ ਸੌ ਦਿਨ ਦੀ ਗਰੰਟੀ ਹੈ ਰੁਜ਼ਗਾਰ ਦੇਣ ਦੀ। ਤੇ ਤੁਸੀਂ ਕਦੇ ਸ਼ਾਇਦ ਮੈਨੂੰ ਨਹੀਂ ਪਤਾ ਕਿਸੇ ਨੇ ਆ ਕੇ ਦੱਸਿਆ ਜਾਂ ਨਹੀਂ ਦੱਸਿਆ, ਜਾਂ ਤੁਹਾਨੂੰ ਕਿੰਨਿਆਂ ਕੁ ਨੂੰ ਪਤਾ ਹੋਏਗਾ ਕਿ ਐਵਰੇਜ ਅਠੱਤੀ ਦਿਨ ਰੁਜ਼ਗਾਰ ਮਿਲਦਾ ਹੈ, ਤੇ ਉਹ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਨਾ ਤੁਹਾਥੋਂ ਲਾਭਪਾਤਰੀ ਤੋਂ ਪੁੱਛਿਆ ਜਾਂਦਾ ਕਿ ਤੁਹਾਨੂੰ ਤੁਸੀਂ ਕੰਮ ਕਦੋਂ ਚਾਹੀਦਾ, ਨਾ ਤੁਹਾਥੋਂ ਮੰਗ ਲਈ ਜਾਂਦੀ ਹੈ ਤੇ ਨਾ ਕਾਨੂੰਨ ਅਨੁਸਾਰ ਕੰਮ ਕਰਾਇਆ ਜਾ ਰਿਹਾ। ਜਿਹੜੇ ਕੰਮ ਕਾਨੂੰਨ ਦੇ ਵਿੱਚ ਹੈ ਹੀ ਨਹੀਂ ਉਹ ਕੰਮ ਇੱਥੇ ਇੱਥੇ ਕਰਾਏ ਜਾ ਰਹੇ ਹੈ, ਕਿਉਂਕਿ ਇੱਥੋਂ ਦੀ ਅਫਸਰਸ਼ਾਹੀ ਦਾ, ਇੱਥੋਂ ਦੇ ਰਾਜਨੀਤਿਕ ਬੰਦਿਆਂ ਦਾ ਹਿੱਤ ਨਹੀਂ ਕਿ ਮਨਰੇਗਾ ਚਲਾਈ ਜਾਵੇ। ਇਸ ਲਈ ਤੁਹਾਡਾ ਰੁਜ਼ਗਾਰ ਇਹ ਖੋਹਿਆ ਜਾ ਰਿਹਾ ਹੈ। ਔਰ ਇਸੇ ਤਰ੍ਹਾਂ ਹੀ ਜਿੰਨੀਆਂ ਹੋਰ ਕੀ ਕੀਤਾ ਸਰਕਾਰ ਨੇ ਕਿ ਪਿਛਲੇ ਸਮੇਂ ਦੇ ਵਿੱਚ ਇੱਕ ਫੈਸਲਾ ਕਰ ਲਿਆ ਕਿ ਅਸੀਂ ਜਿੰਨੀਆਂ ਵੀ ਵੱਖ-ਵੱਖ ਅਦਾਰਿਆਂ ਨੂੰ ਅੱਜ ਤੱਕ ਪਿੰਡਾਂ ਨੇ ਜ਼ਮੀਨਾਂ ਦਿੱਤੀਆਂ ਨੇ, ਤੁਹਾਥੋਂ ਸਕੂਲ ਦੇ ਨਾਂ ਤੇ ਜ਼ਮੀਨ ਲਈ ਹੈ, ਸਕੂਲ ਬਣਾਇਆ, ਮੰਡੀ ਦੇ ਨਾਂ ਤੇ ਜ਼ਮੀਨ ਲਈ ਹੈ, ਦਾਣਾ ਮੰਡੀ ਬਣਾਈ, ਗ੍ਰਿਡ ਦੇ ਨਾਂ ਤੇ ਜ਼ਮੀਨ ਲਈ ਕਿ ਗ੍ਰਿਡ ਬਣਾ ਰਹੇ ਆ, ਇੱਥੇ ਤੁਹਾਡੇ ਪਿੰਡ ਨੂੰ ਬਿਜਲੀ ਦੇ ਰਹੇ ਹੈਗੇ।
ਤੇ ਇਸੇ ਤਰ੍ਹਾਂ ਕੋਈ ਹੋਰ ਸੁਸਾਇਟੀਆਂ ਨੂੰ ਜ਼ਮੀਨ ਦਿੱਤੀ ਹੈ, ਤੇ ਜਿੰਨੀਆਂ ਉਹ ਜ਼ਮੀਨਾਂ ਮੁਫਤ ਦੇ ਵਿੱਚ ਪਿੰਡ ਨੇ ਦਿੱਤੀਆਂ ਕਿ ਸਾਡੀ ਆਹ ਜਗ੍ਹਾ ਤੇ ਆਹ ਚੀਜ਼ ਬਣਾ ਦਿਓ, ਤਾਂ ਤੁਹਾਡੀ ਇਨਕਲਾਬੀ ਸਰਕਾਰ ਨੇ ਇੱਕ ਫੈਸਲਾ ਕਰ ਲਿਆ ਕਿ ਸਾਥੋਂ ਇੱਥੋਂ ਦਾ ਖਜ਼ਾਨਾ ਤਾਂ ਨਹੀਂ ਭਰਿਆ ਗਿਆ। ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਮੈਂ ਕਦੇ ਨਹੀਂ ਕਿਹਾ ਖਜ਼ਾਨਾ ਖਾਲੀ ਹੈ, ਤੂੰ ਭਾਈ ਖਜ਼ਾਨਾ ਖਾਲੀ ਕਿਉਂ ਕਹੇਗਾ, ਕਿਉਂ ਦੱਸੇਗਾ ਲੋਕਾਂ ਨੂੰ? ਤੁਸੀਂ ਤਾਂ ਫੈਸਲਾ ਕਰ ਲਿਆ ਕਿ ਇੱਥੋਂ ਦੀਆਂ ਜਿਹੜੀਆਂ ਜ਼ਮੀਨਾਂ ਮੁਫਤ 'ਚ ਦਿੱਤੀਆਂ ਸੀਆਂ ਲੋਕਾਂ ਨੇ, ਉਹ ਜ਼ਮੀਨਾਂ ਵੇਚ ਕੇ ਖਜ਼ਾਨਾ ਭਰਨ ਲੱਗ ਜਾਓ। ਤੇ ਜਿਹੜੀ ਮੰਡੀ ਸੀ ਮੋਹਾਲੀ ਦੀ, ਮਾਡਰਨ ਮੰਡੀ ਬਣਾਈ ਸੀ ਜਿਹੜੀ, ਉਹ ਮੰਡੀ ਵੇਚਣ ਦਾ ਫੈਸਲਾ ਕਰ ਲਿਆ। ਬਿਜਲੀ ਬੋਰਡ ਦੀ ਜ਼ਮੀਨ ਉਹ ਵੇਚਣੀ ਸ਼ੁਰੂ ਕਰਤੀ। ਤੇ ਜਦੋਂ ਤੁਸੀਂ ਇਹ ਜ਼ਮੀਨਾਂ ਵੇਚਤੀਆਂ ਤੇ ਨਾਲ ਦੀ ਨਾਲ ਇਹ ਵੀ ਇਹ ਵੀ ਆਰਡਰ ਕਰਤਾ ਕਿ ਪਿੰਡ ਦੀਆਂ ਜ਼ਮੀਨਾਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ, ਜਿਹੜੀਆਂ ਸਾਡੇ ਇਹਨਾਂ ਕੰਮਾਂ ਲਈ ਛੱਡੀਆਂ ਹੋਈਆਂ ਨੇ ਕਿ ਸਾਂਝੇ ਕੰਮ ਜਿੱਥੇ ਕੋਈ ਕਰਨਾ, ਕੋਈ ਧਰਮਸ਼ਾਲਾ ਬਣਾਉਣੀ ਹੈ, ਕੋਈ ਸਕੂਲ ਬਣਾਉਣਾ ਹੈ, ਕੋਈ ਗ੍ਰਿਡ ਬਣਾਉਣਾ ਹੈ, ਤਾਂ ਕਿ ਉੱਥੇ ਜ਼ਮੀਨ ਦੇ ਕੇ ਉਹ ਉਸਾਰੀ ਕੀਤੀ ਜਾ ਸਕੇ। ਹੁਣ ਇਹਨਾਂ ਦੀ ਵੀ ਸਭ ਦੀ ਲਿਸਟ ਬਣਨੀ ਸ਼ੁਰੂ ਹੋ ਗਈ ਕਿ ਪੰਚਾਇਤੀ ਜ਼ਮੀਨਾਂ ਦੀ ਵੀ ਲਿਸਟ ਬਣਾਓ ਤਾਂ ਕਿ ਉਹ ਵੀ ਵੇਚ ਕੇ ਅੱਧੇ ਪੈਸੇ ਸਰਕਾਰ ਲੈ ਜੇ, ਅੱਧੇ ਉੱਥੋਂ ਦੀ ਪੰਚਾਇਤਾਂ ਨੂੰ ਦੇ ਦਿਓ। ਤਾਂ ਜਦੋਂ ਜ਼ਮੀਨਾਂ ਵਿਕ ਗਈਆਂ ਫਿਰ ਪਿੰਡਾਂ ਦਾ ਕੀ ਹਾਲ ਹੋਏਗਾ ਜਣੀਏ ਇਹ ਅਸੀਂ ਦੇਖ ਸਕਦੇ ਹਾਂ, ਕਿਉਂਕਿ ਸਾਂਝੀ ਜਗ੍ਹਾ ਹੀ ਨਾ ਕਿਤੇ ਰਹੀ ਕੰਮ ਜੋਕਰੀ, ਤਾਂ ਇਹਦੇ ਨਾਲ ਤਾਂ ਪਿੰਡਾਂ ਦਾ ਬਹੁਤ ਨੁਕਸਾਨ ਹੋਏਗਾ। ਇਸ ਲਈ ਇਹ ਕੋਈ ਵੀ ਪਾਰਟੀ ਇਹ ਚੀਜ਼ਾਂ ਤੁਹਾਡੇ ਕੋਲ ਨਹੀਂ ਦੱਸਣ ਲਈ ਆਈ, ਕਿਉਂਕਿ ਸਾਰੇ ਹੀ ਚਾਹੁੰਦੇ ਨੇ ਕਿ ਅਸੀਂ ਜਿਹੜਾ ਆਹ ਸਿਸਟਮ ਪੁਰਾਣਾ ਚੱਲ ਰਿਹਾ ਸੀ, ਸਾਂਝੇ ਲੋਕਾਂ ਦੇ ਹਸਪਤਾਲ ਸਰਕਾਰੀ ਅਦਾਰੇ ਚੱਲਦੇ ਸੀ ਜਿਹੜੇ, ਇਹਨਾਂ ਨੂੰ ਸਾਰਿਆਂ ਨੂੰ ਬੰਦ ਕਰਕੇ ਇਹਨਾਂ ਨੂੰ ਕਿਸੇ ਤਰ੍ਹਾਂ ਪ੍ਰਾਈਵੇਟ ਅਦਾਰਿਆਂ ਨੂੰ ਵੇਚ ਦਿੱਤੇ ਜਾਣ। ਇਸ ਲਈ ਲਗਭਗ ਸਾਰੀਆਂ ਪਾਰਟੀਆਂ ਦੀ ਇਸ ਗੱਲ ਦੇ ਉੱਤੇ ਸਹਿਮਤੀ ਹੈ ਔਰ ਇਸੇ ਕਰਕੇ ਤੁਹਾਡੇ ਕੋਲ ਕੋਈ ਇਹ ਦੱਸਣ ਵੀ ਨਹੀਂ ਆ ਰਿਹਾ ਕਿ ਭਾਈ ਆਹ ਸਰਕਾਰ ਹੈ ਜਿਹੜੀ, ਕਿਉਂਕਿ ਨਹੀਂ ਤਾਂ ਵਿਰੋਧੀ ਧਿਰ ਦੀ ਜ਼ਿੰਮੇਵਾਰੀ ਬਣਦੀ ਹੈ। ਵਿਰੋਧੀ ਧਿਰ ਆ ਕੇ ਉਹ ਅਕਾਲੀ ਦਲ ਵੀ ਹੋ ਸਕਦਾ, ਉਹ ਕਾਂਗਰਸ ਵੀ ਹੋ ਸਕਦੀ ਹੈ, ਉਹ ਆ ਕੇ ਪਿੰਡਾਂ ਦੇ ਵਿੱਚ ਦੱਸੇ ਕਿ ਤੁਹਾਡੀ ਜਿਹੜੀ ਆਪਾਂ ਸਰਕਾਰ ਚੁਣੀ ਸੀ ਉਹ ਸਰਕਾਰ ਨੇ ਭਾਈ ਇਸ ਤਰ੍ਹਾਂ ਜ਼ਮੀਨਾਂ ਵੇਚਣੇ ਸ਼ੁਰੂ ਕਰਤੀਆਂ, ਪਰ ਉਹ ਦੱਸਣਗੇ ਨਹੀਂ, ਕਿਉਂਕਿ ਉਹ ਵੀ ਇਸੇ ਸਕੀਮ ਤੇ ਉਹਨਾਂ ਨੇ ਵੀ ਇਹੀ ਪਾਲਿਸੀਆਂ ਬਣਾਈਆਂ ਨੇ ਪਹਿਲਾਂ। ਜਾਂ ਉਹ ਕਹਿੰਦੇ ਨੇ ਵੀ ਜੋ ਕੰਮ ਅਸੀਂ ਕਰਨਾ ਕਰਨਾ ਹੈਗਾ ਉਹ ਅੱਗੇ ਇਹ ਪਹਿਲੇ ਹੀ ਕਰਨ ਕਰਨ ਜਾ ਰਹੇ ਨੇ। ਇਸ ਲਈ ਉਹ ਸਾਰੀਆਂ ਪਾਰਟੀਆਂ ਦੀ ਇਸ ਗੱਲ ਦੇ ਉੱਤੇ ਸਹਿਮਤੀ ਹੈ ਲਗਭਗ। ਅਸੀਂ ਇਸ ਗੱਲ ਦਾ ਤੁਹਾਡੇ ਕੋਲ ਹੋਕਾ ਦੇਣ ਆਏ ਹਾਂ ਕਿ ਜੇ ਸਰਕਾਰੀ ਜ਼ਮੀਨਾਂ ਜਾਂ ਆਪਣੀਆਂ ਪੰਚਾਇਤੀ ਜ਼ਮੀਨਾਂ, ਜਿਹੜੇ ਅਦਾਰਿਆਂ ਨੂੰ ਜ਼ਮੀਨਾਂ ਦਿੱਤੀਆਂ ਨੇ ਉਹ ਜ਼ਮੀਨਾਂ, ਤੁਸੀਂ ਰੁਜ਼ਗਾਰ ਬਚਾਉਣਾ ਚਾਹੁੰਦੇ ਹੋ ਆਪਦਾ, ਕਿਉਂਕਿ ਰੁਜ਼ਗਾਰ ਵੀ ਉਸੇ ਧਰਤੀ ਤੇ ਹੋਏਗਾ, ਜੇ ਪਿੰਡ ਦੀ ਜ਼ਮੀਨ ਰਹੇਗੀ ਤਾਂ ਰੁਜ਼ਗਾਰ ਰਹੇਗਾ। ਤੁਸੀਂ ਰੁਜ਼ਗਾਰ ਬਚਾਉਣਾ ਚਾਹੁੰਦੇ ਹੋ, ਜੇ ਪਿੰਡਾਂ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਚਾਹੁੰਦੇ ਹੋ ਤਾਂ ਪਿੰਡ ਨੂੰ ਉੱਠਣਾ ਪਏਗਾ, ਕਿਉਂਕਿ ਕੋਈ ਵੀ ਸਰਕਾਰ ਦੀ ਸਹਿਮਤੀ ਤੋਂ ਬਗੈਰ ਨਸ਼ਾ ਨਹੀਂ ਵਿਕ ਸਕਦਾ। ਕਿਸੇ ਥਾਣੇ ਦੇ ਅੰਦਰ ਥਾਣੇਦਾਰ ਦੀ ਸਹਿਮਤੀ ਤੋਂ ਬਗੈਰ ਨਸ਼ਾ ਨਹੀਂ ਵਿਕ ਸਕਦਾ। ਜਦੋਂ ਪਿੰਡ ਦੇ ਵਿੱਚ ਹੋਮ ਡਿਲੀਵਰੀ ਚੱਲਦੀ ਹੋਵੇ, ਘਰ ਘਰ ਦੇ ਵਿੱਚ ਫੋਨ ਤੇ ਨਸ਼ਾ ਆਉਂਦਾ ਹੋਵੇ ਤੇ ਪੁਲਿਸ ਨੂੰ ਇਹ ਪਤਾ ਨਾ ਹੋਵੇ ਕਿ ਇੱਥੇ ਨਸ਼ਾ ਵਿਕਦਾ ਹੈ, ਇਹ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਇਸ ਲਈ ਜੇ ਇਹ ਚੀਜ਼ਾਂ ਬਚਾਉਣੀਆਂ ਨੇ ਤਾਂ ਇਹਨਾਂ ਦੇ ਉੱਤੇ ਸਾਨੂੰ ਪਹਿਲੀ ਗੱਲ ਇੱਕ ਸਮਝ ਬਣਾਉਣੀ ਪਏਗੀ ਕਿ ਹੁਣ ਜਿਹੜਾ ਪਰਚੀ ਨਾਲ ਅਸੀਂ ਨੇਤਾ ਚੁਣਦੇ ਸੀ, ਉਹਨਾਂ ਨੇ ਤਾਂ ਸਾਡੀ ਕਿਸਮਤ ਨਹੀਂ ਬਦਲੀ। ਫਿਰ ਹੁਣ ਤੁਹਾਨੂੰ ਆਪ ਖੁਦ ਇਸ ਗੱਲ ਦੇ ਉੱਤੇ ਜਥੇਬੰਦ ਹੋ ਕੇ ਸਮਝਣਾ ਪਏਗਾ ਔਰ ਸਮਝ ਕੇ ਇਸ ਗੱਲ ਦੇ ਉੱਤੇ ਮੰਗ ਕਰਨੀ ਪਏਗੀ ਇਕੱਠੇ ਹੋ ਕੇ ਕਿ ਆਓ ਅਸੀਂ ਇਸ ਦੇ ਖਿਲਾਫ ਗੱਲ ਕਰੀਏ, ਅਸੀਂ ਇਹ ਨਹੀਂ ਹੋਣ ਦੇਣਾ। ਇਸ ਲਈ ਆਈਡੀਪੀ ਵੱਲੋਂ ਅੱਜ ਤੁਹਾਡੇ ਕੋਲ ਇਹੀ ਸੱਦਾ ਲੈ ਕੇ ਆਏ ਆ ਕਿ ਆਓ ਕਿ ਪਿੰਡ ਤੁਹਾਡੇ ਕੋਲ ਇੱਕ ਵੱਡੀ ਤਾਕਤ ਹੈ। ਤੁਸੀਂ ਜੇ ਜ਼ਮੀਨਾਂ ਸਰਕਾਰ ਵਿੱਚ ਵੇਚ ਰਹੀ ਹੈ ਤਾਂ ਤੁਹਾਡੀ ਪੰਚਾਇਤ ਜਾਂ ਤੁਸੀਂ ਪਿੰਡ ਵਾਸੀ ਇਕੱਠੇ ਹੋ ਕੇ ਇੱਕ ਕੰਮ ਕਰ ਸਕਦੇ ਹੋ, ਕਿਉਂਕਿ ਜੇ ਪੰਚਾਇਤ ਦੇ ਇਕੱਲੇ ਦੇ ਸਿਰ ਤੇ ਰਹਿੰਦਾ ਹੈ ਤਾਂ ਪੰਚਾਇਤ ਦੇ ਉੱਤੇ ਬਹੁਤ ਸਾਰੇ ਦਬਾਅ ਵੀ ਕੰਮ ਕਰ ਸਕਦੇ ਆ, ਡਰਾਇਆ ਵੀ ਜਾ ਸਕਦਾ ਹੈ, ਲਾਲਚ ਵੀ ਦਿੱਤਾ ਜਾ ਸਕਦਾ ਹੈ। ਇਸ ਲਈ ਪੰਚਾਇਤ ਤੋਂ ਮਤਾ ਪਵਾਉਣਾ ਸੌਖਾ ਹੈ, ਸਾਰੇ ਪਿੰਡ ਤੋਂ ਮਤਾ ਪਵਾਉਣਾ ਔਖਾ ਹੈ। ਉਹ ਹੈ ਪਿੰਡ ਦੀ ਗ੍ਰਾਮ ਸਭਾ। ਇਸ ਲਈ ਅਸੀਂ ਤੁਹਾਨੂੰ ਲੋਕਾਂ ਨੂੰ ਸੱਦਾ ਦਿੰਨੇ ਆ ਕਿ ਆਓ ਪਿੰਡ ਪਿੰਡ ਗ੍ਰਾਮ ਸਭਾ ਦਾ ਇਜਲਾਸ ਕਰਕੇ, ਪਿੰਡ ਦਾ ਸਾਰਾ ਇਕੱਠ ਕਰਕੇ ਤੁਸੀਂ ਉਸ ਦੇ ਵਿੱਚ ਫੈਸਲਾ ਕਰੋ ਕਿ ਕੋਈ ਵੀ ਪਿੰਡ ਦੀ ਜ਼ਮੀਨ ਸਾਡੇ ਪਿੰਡ ਦੀ ਸਹਿਮਤੀ ਤੋਂ ਬਗੈਰ ਦਿੱਤੀ ਨਹੀਂ ਜਾ ਸਕਦੀ। ਉਹ ਪੰਚਾਇਤ ਦੇ ਮਤੇ ਨਾਲ ਨਹੀਂ ਦਿੱਤੀ ਜਾ ਸਕਦੀ ਪਿੰਡ ਦੀ ਸਹਿਮਤੀ ਤੋਂ ਬਗੈਰ। ਗ੍ਰਾਮ ਸਭਾ ਦੀ ਸਹਿਮਤੀ ਲੈਣੀ ਜ਼ਰੂਰੀ ਹੈ। ਇਸ ਲਈ ਜਦੋਂ ਇਹ ਮਤਾ ਪੈ ਗਿਆ ਤਾਂ ਕੱਲ ਨੂੰ ਜੇ ਤੁਹਾਡੀ ਜ਼ਮੀਨ ਲਈ ਜਾਂਦੀ ਹੈ ਤਾਂ ਉਸ ਦੇ ਉੱਤੇ ਉਹ ਮਤਾ ਤੁਹਾਡੀ ਢਾਲ ਬਣੇਗਾ ਕਿ ਸਾਡੇ ਪਿੰਡ ਦੇ ਵਿੱਚ ਆ ਗ੍ਰਾਮ ਸਭਾ ਦਾ ਮਤਾ ਪਾਇਆ ਹੋਇਆ ਹੈ ਔਰ ਪਿੰਡ ਦੀ ਸਹਿਮਤੀ ਤੋਂ ਬਗੈਰ ਅਸੀਂ ਜ਼ਮੀਨ ਨਹੀਂ ਦੇ ਸਕਦੇ। ਸਰਪੰਚ ਭਾਵੇਂ ਇਹ ਕਹਿ ਦੇ ਵੀ ਆ ਜਾਓ, ਮੈਂ ਸਾਡੇ ਪਿੰਡ ਨੂੰ ਪੁੱਛ ਲਓ, ਜੇ ਭਾਈ ਪਿੰਡ ਕਹਿੰਦਾ ਅਸੀਂ ਮਤਾ ਪਾ ਦਿੰਦੇ ਆ।
ਇਸ ਲਈ ਇਹ ਗੱਲ ਲਈ ਅਸੀਂ ਤੁਹਾਡੇ ਕੋਲ ਆਏ ਆ ਕਿ ਆਓ ਆਪਾਂ ਇਸ ਗੱਲ ਦੇ ਮਤੇ ਪਾ ਕੇ ਪਿੰਡ ਪਿੰਡ, ਤਾਂ ਕਿ ਨਾਭਾ ਤਹਿਸੀਲ ਦੇ ਸਾਰੇ ਪਿੰਡ ਲਗਭਗ ਪੰਜ ਦਸੰਬਰ ਨੂੰ ਨਾਭੇ ਦੇ ਐਸਡੀਐਮ ਦੇ ਦਫ਼ਤਰ ਦੇ ਵਿੱਚ ਇਕੱਠੇ ਹੋ ਕੇ ਸਾਰੇ ਮਤੇ ਐਸਡੀਐਮ ਰਾਹੀਂ ਮੁੱਖ ਮੰਤਰੀ ਨੂੰ ਭੇਜਣੇ ਆ। ਇਸ ਲਈ ਤੁਹਾਡੇ ਪਿੰਡ ਦਾ ਫੈਸਲਾ ਤੁਸੀਂ ਕਰਨਾ ਹੈ। ਤੁਸੀਂ ਇਕੱਠੇ ਹੋ ਕੇ ਆਪਣੇ ਪਿੰਡ ਦਾ ਮਤਾ ਪਾ ਕੇ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਉੱਥੇ ਉੱਥੇ ਪਹੁੰਚਣਾ ਪੰਜ ਨੂੰ। ਇਹ ਸਾਡਾ ਕੋਈ ਹਿੱਤ ਨਹੀਂ, ਆਪਣਾ ਸਾਂਝਾ ਸਾਰਿਆਂ ਦਾ ਹਿੱਤ ਹੈ। ਜੇ ਜ਼ਮੀਨਾਂ ਅਦਾਰਿਆਂ ਦੀਆਂ ਬਚਾਉਣੀਆਂ ਨੇ, ਪਿੰਡ ਦੀ ਜ਼ਮੀਨ ਬਚਾਉਣੀ ਹੈ, ਪਿੰਡ ਦਾ ਰੁਜ਼ਗਾਰ ਬਚਾਉਣਾ ਹੈ, ਪਿੰਡ ਦੇ ਬੱਚੇ ਨਸ਼ਿਆਂ ਤੋਂ ਮੁਕਤ ਕਰਾਉਣੇ ਹੈ, ਤਾਂ ਤੁਹਾਨੂੰ ਆਪ ਨੂੰ ਸਿਰ ਚੁੱਕ ਕੇ ਇਹਨਾਂ ਗੱਲਾਂ ਲਈ ਮੰਗ ਕਰਨੀ ਪਏਗੀ। ਇਸ ਲਈ ਇਹ ਬੇਨਤੀ ਕਰਦੇ ਹੋਏ ਅਸੀਂ ਅੱਜ ਤੁਹਾਡਾ ਸਾਡਾ ਇਹ ਜੱਥਾ ਆਇਆ ਤੇ ਹੋਰ ਵੀ ਆਗੂਆਂ ਨੇ ਵਿਚਾਰਾਂ ਕਰਨੀਆਂ ਨੇ। ਮੈਂ ਆਪਣੀ ਜਗ੍ਹਾ ਲੈਣਾ ਔਰ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।